ਸਤ ਸ੍ਰੀ ਅਕਾਲ ਦੋਸਤੋ ਮਾਈਂਡ ਕੋਚ ਦੇ ਵਿੱਚ ਤੁਹਾਡਾ ਸਵਾਗਤ ਹੈ ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ ਆਈਡੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ ਬੰਪਰ ਭਰਤੀਆਂ ਦਾ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ ਜਿਸ ਦੇ ਵਿੱਚ 3712 ਪੋਸਟਾਂ ਆਊਟ ਕੀਤੀਆਂ ਗਈਆਂ ਨੇ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਅਗਰ ਤੁਸੀਂ ਪਲੱਸ 2 ਗ੍ਰੈਜੂਏਸ਼ਨ ਕੀਤੀ ਹੈ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਲਿਜ਼ੀਬਲ ਹੋ ਤਨਖਾਹ ਦੀ ਗੱਲ ਕਰੀਏ ਤਾਂ 19900 ਤੋਂ ਲੈ ਕੇ 63000 ਤੱਕ ਪ੍ਰਤੀ ਮਹੀਨਾ ਤੁਹਾਨੂੰ ਸੈਲਰੀ ਇਸ ਦੇ ਵਿੱਚ ਦਿੱਤੀ ਜਾਏਗੀ ਉਮਰ ਯੋਗਤਾ ਅਪਲਾਈ ਕਿਵੇਂ ਕਰੀਏ ਪੂਰੀ ਜਾਣਕਾਰੀ ਐਸੇ ਵੀਡੀਓ ਦੇ ਵਿੱਚ ਮਿਲਣ ਵਾਲੀ ਹੈ ਵੀਡੀਓ ਪੂਰੀ ਦੇਖਿਓ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਹਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋਂ ਚਲਦੇ ਹਾਂ ਨੋਟੀਫਿਕੇਸ਼ਨ ਤੇ। ਸਪੈਸ਼ਲ ਦੀ ਗੱਲ ਕਰੀਏ ਤੋਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ ਲੋਅਰ ਡਿਵੀਜ਼ਨ ਕਲਰਕ ਦੀਆਂ ਪੋਸਟਾਂ ਨੇ, ਜੂਨੀਅਰ ਸੈਕਟਰੀਅਟ ਅਸਿਸਟੈਂਟ ਦੀਆਂ ਪੋਸਟਾਂ ਨੇ ਜਿਸ ਦੇ ਵਿੱਚ ਲੈਵਲ 2 ਦੇ ਤਹਿਤ ਤੁਹਾਨੂੰ ਸੈਲਰੀ ਦਿੱਤੀ ਜਾਏਗੀ। ਉਸ ਤੋਂ ਬਾਅਦ ਡਾਟਾ ਐਂਟਰੀ ਆਪਰੇਟਰ ਹੈ। ਇਸ ਦੇ ਵਿੱਚ ਲੈਵਲ 4 ਦੇ ਅੰਡਰ ਤੁਹਾਨੂੰ ਸੈਲਰੀ ਜਿਹੜੀ ਆ ਉਹ ਦਿੱਤੀ ਜਾਏਗੀ ਐਂਡ ਡਾਟਾ ਐਂਟਰੀ ਆਪਰੇਟਰ ਗ੍ਰੇਡ A ਦੀਆਂ ਪੋਸਟਾਂ ਨੇ ਜਿਸ ਦੇ ਵਿੱਚ ਲੈਵਲ 4 ਦੇ ਤਹਿਤ ਤੁਹਾਨੂੰ ਸੈਲਰੀ ਜਿਹੜੀ ਆ ਉਹ ਪ੍ਰੋਵਾਈਡ ਕਰਵਾਈ ਜਾਏਗੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਤੁਸੀਂ ਕਰ ਸਕਦੇ ਹੋ ਅਗਰ ਇੰਡੀਅਨ ਸਿਟੀਜ਼ਨ ਹੋ ਤਾਂ ਇਹਨਾਂ ਪੋਸਟਾਂ ਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ ਇਹਨਾਂ ਪੋਸਟਾਂ ਦੇ ਲਈ ਅਗਰ ਏਜ ਲਿਮਿਟ ਦੀ ਗੱਲ ਕਰੀਏ ਤਾਂ ਮਿਨੀਮਮ 18 ਸਾਲ ਅਤੇ ਮੈਕਸਿਮਮ 27 ਸਾਲ ਤੁਹਾਡੀ ਉਮਰ ਹੋਣੀ ਚਾਹੀਦੀ ਹੈ ਔਰ ਇਸ ਦੇ ਵਿੱਚ ਤੁਹਾਨੂੰ ਗਵਰਨਮੈਂਟ ਨੋਰਮਸ ਦੇ ਅੰਡਰ ਰੈਲੈਕਸੇਸ਼ਨ ਵੀ ਦਿੱਤਾ ਜਾਏਗਾ ਐਸਸੀ ਐਸਟੀ ਦੇ ਲਈ 5 ਸਾਲ ਦਾ ਓਬੀਸੀ ਦੇ ਲਈ 3 ਸਾਲ ਦਾ PWD ਅਨਰਿਜ਼ਰਵਡ ਲਈ 10 ਸਾਲ ਦਾ PWD OBC ਲਈ 13 ਸਾਲ ਦਾ ਔਰ PWD SC ST ਲਈ 15 ਸਾਲ ਦਾ ਰਿਲੈਕਸੇਸ਼ਨ ਜਿਹੜਾ ਹੈਗਾ ਤੁਹਾਨੂੰ ਇਸ ਦੇ ਵਿੱਚ ਦਿੱਤਾ ਜਾਏਗਾ ਇਹਨਾਂ ਪੋਸਟਾਂ ਦੇ ਲਈ ਤੁਸੀਂ ਇਹਨਾਂ ਦਾ ਆਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਖੁਦ ਵੀ ਇਹ ਨੋਟੀਫਿਕੇਸ਼ਨ ਪੜ੍ਹ ਸਕਦੇ ਹੋ ਅਤੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਜਿਹੜਾ ਹੈਗਾ ਉਹ ਤੁਸੀਂ ਕਰ ਸਕਦੇ ਹੋ ਫਰਦਰ ਡਿਟੇਲ ਦੀ ਗੱਲ ਕਰੀਏ ਤਾਂ ਜੋ ਐਪਲੀਕੇਸ਼ਨ ਫੀ ਰਹਿਣ ਵਾਲੀ ਹੈ 100 ਰੁਪਿਆ ਤੁਹਾਡੀ ਇੱਥੇ ਐਪਲੀਕੇਸ਼ਨ ਫੀ ਜਿਹੜੀ ਆ ਉਹ ਰਹਿਣ ਵਾਲੀ ਹੈ ਔਰ ਐਸਸੀ ਐਸਟੀ ਅਤੇ ਔਮਨ ਦੇ ਲਈ ਇਸ ਦੇ ਵਿੱਚ ਕੋਈ ਵੀ ਫੀ ਜਿਹੜੀ ਹੈ ਉਹ ਨਹੀਂ ਰੱਖੀ ਗਈ ਇਸ ਦੇ ਵਿੱਚ ਤੁਸੀਂ ਆਪਣੀ ਐਪਲੀਕੇਸ਼ਨਸ ਦੇ ਵਿੱਚ ਕਰੈਕਸ਼ਨ ਕਰ ਸਕਦੇ ਹੋ 10 5 2024 ਤੋਂ 11 5 2024 ਦੇ ਦਰਮਿਆਨ ਇਹ ਵਿੰਡੋ ਓਪਨ ਹੋਏਗੀ SSC ਦੇ ਦੁਆਰਾ ਇਹ ਪੋਸਟਾਂ ਕੰਬਾਈਨ ਹਾਇਰ ਸਕੈਂਡਰੀ ਲੈਵਲ ਦੀਆਂ ਪੋਸਟਾਂ ਆਊਟ ਕੀਤੀਆਂ ਨੇ ਜਿਨ੍ਹਾਂ ਵਿੱਚ ਤੁਸੀਂ ਅਪਲਾਈ ਕਰ ਸਕਦੇ ਹੋ 8 4 2024 ਤੋਂ ਲਾਸਟ ਡੇਟ ਦੀ ਗੱਲ ਕਰੀਏ ਤਾਂ 7 5 2024 ਲਾਸਟ ਡੇਟ ਰਹਿਣ ਵਾਲੀ ਹੈ ਇਸ ਦੇ ਵਿੱਚ ਫੀ ਜੋ ਤੁਸੀਂ ਸਬਮਿਟ ਕਰवानी ਹੈ 8 5 2024 ਤੱਕਰ ਕਰਵਾ ਸਕਦੇ ਹੋ ਕਰੈਕਸ਼ਨ ਕਰਨੀ ਹੈ ਤਾਂ 10 5 ਤੋਂ ਲੈ ਕੇ 11 5 2024 ਤੱਕ ਤੁਸੀਂ ਇਸ ਦੇ ਵਿੱਚ ਕਰੈਕਸ਼ਨ ਵੀ ਕਰ ਸਕਦੇ ਹੋ ਤਾਂ ਟਾਇਰ 1 ਦਾ ਐਗਜ਼ਾਮ ਹੋਏਗਾ ਤੁਹਾਡਾ ਜੂਨ ਜੁਲਾਈ 2024 ਤੋਂ ਇਹ ਐਗਜ਼ਾਮ ਜਿਹੜੇ ਆ ਕੰਡਕਟ ਕਰਵਾਏ ਜਾਣਗੇ ਲਗੇ ਜੁਲਾਈ ਦੀ ਡੇਟ ਇਹਨਾਂ ਨੇ ਮੈਂਸ਼ਨ ਜਿਹੜੀ ਹੈਗੀ ਉਹ ਕੀਤੀ ਹੋ ਜਾਊਟਾਇਲ 2 ਦਾ ਜੋ ਇਗਜ਼ਾਮ ਹੋਏਗਾ ਉਸ ਦਾ ਵੀ ਜਿਹੜਾ ਹੈਗਾ ਉਹ ਸ਼ਡਿਊਲ ਇਹ ਮੈਂਸ਼ਨ ਜਿਹੜਾ ਜਲਦੀ ਹੀ ਦੇਨਗੇ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨ ਦੇ ਲਈ ਤੁਸੀਂ ਇਹਨਾਂ ਦੀ ਅਫੀਸ਼ੀਅਲ ਵੈਬਸਾਈਟ ਤੇ ਵਿਜ਼ਿਟ ਕਰ ਸਕਦੇ ਹੋ ਇਹ ਅਫੀਸ਼ੀਅਲ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ ਅਤੇ ਆਨਲਾਈਨ ਅਪਲਾਈ ਜਿਹੜਾ ਹੈਗਾ ਤੁਸੀਂ ਕਰ ਸਕਦੇ ਹੋ ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਵੀਡੀਓ ਚ ਬਣੇ ਰਹਿੰਦੇ ਤੁਹਾਡਾ ਬਹੁਤ ਬਹੁਤ ਧੰਨਵਾਦ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਨ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ ਤਾਂ ਥੈਂਕ ਯੂ